ਓ ਬਾਈ, ਹੈਗਾ ਕੋਈ? ਓ ਬਾਈ, ਹੈਗਾ ਕੋਈ ਦੁਕਾਨ ਤੇ ਕਿ ਨਹੀਂ? ਉਹ ਕਿੱਧਰ ਚਲਾ ਗਿਆ ਦੁਕਾਨ ਸੁੰਨੀ ਛੱਡ ਕੇ? ਹੈਗਾ ਕੋਈ ਕਿ ਨਹੀਂ? ਹੈਲੋ, ਓ ਬਾਈ, ਹੈਗਾ ਕੋਈ? ਲੱਗਦਾ ਕੋਈ ਨਹੀਂ ਹੈਗਾ, ਕਰ ਲੈਨੇ ਚੋਰੀ।
ਆ ਗਿਆ ਬਾਈ, ਆ ਗਿਆ, ਆ ਗਿਆ, ਦੋ ਮਿੰਟ ਰੁਕ। ਸੌਰੀ ਯਾਰ ਬਾਈ, ਉਹ ਮੈਂ ਥੋੜਾ ਕੰਮ ਕਰਦਾ ਸੀ। ਦੱਸੋ ਕੀ ਲੈਣਾ?
ਆ ਬ- ਬਾਈ, ਇਹ ਤੀਹਾਂ ਵਾਲੀ ਖਜੂਰ ਦਈ।
ਹੋ, ਆ ਲਓ ਜੀ।
ਕੀ ਗੱਲ ਬਾਈ, ਤੇਰਾ ਦੁਕਾਨ ਤੇ ਦਿਲ ਨਹੀਂ ਲੱਗਦਾ?
ਲੱਗਦਾ ਵਾ, ਕਿਉਂ?
ਤੇ ਫਿਰ ਪਤੰਦਰਾ ਦੁਕਾਨ ਨੂੰ ਰੱਬ ਭਰੋਸੇ ਛੱਡ ਕੇ ਚਲਾ ਜਾਣਾ।
ਰੱਬ ਦੇ ਭਰੋਸੇ ਨਹੀਂ ਛੱਡ ਕੇ ਜਾਂਦਾ, ਉਹ ਕੈਮਰੇ ਦੇ ਭਰੋਸੇ ਛੱਡ ਕੇ ਜਾਂਦਾ।
ਅ, ਬ- ਬ- ਬਾਈ, ਆ ਕੈਮਰਾ ਕਦੋਂ ਲਵਾਇਆ?
ਕੱਲ ਹੀ ਲਵਾਇਆ ਹਜੇ।
ਅ, ਬ- ਬ- ਬਾਈ, ਆ ਜਦੋਂ ਤੂੰ ਉਧਰ ਗਿਆ ਸੀ ਨਾ, ਮੈਂ ਆ ਥੋੜਾ ਜਿਹਾ ਸਮਾਨ ਜਿਹਾ ਲਿਆ ਸੀ। ਇੱਕ ਆਹ ਲੀਚੀ ਜਿਹੀ ਸੀ ਤੇ ਇੱਕ ਆਹ ਬੇਰ ਦਾ ਪੈਕਟ ਲਿਆ ਸੀ ਤੇ ਆਹ ਖਜੂਰਾ ਜਿਹਾ ਸੀ ਤੇ ਆਹ ਖਜੂਰ ਤੂੰ ਮੈਨੂੰ ਹੁਣ ਦਿੱਤੀ ਆ। ਤੇ ਬਾਈ, ਇਹਨਾਂ ਸਾਰਿਆਂ ਦੇ ਆ ਪੈਸੇ ਕੱਟ ਲਾ।
ਅੱਛਾ ਅੱਛਾ, ਕੋਈ ਗੱਲ ਨਹੀਂ ਬਾਈ। ਯਾਰ ਤੇਰੀ ਨਿਗਾਹ 'ਚ ਕੋਈ ਮਕੈਨਿਕ ਨਹੀਂ ਹੈਗਾ? ਉਹ ਕੈਮਰੇ ਦਾ ਕਨੈਕਸ਼ਨ ਜਾਂ ਕਰਾਉਣਾ, ਅਜੇ ਤੱਕ ਚੱਲਿਆ ਨਹੀਂ। ਹੈਗਾ ਤਾਂ ਕੋਈ ਦੱਸੀ ਚੰਗਾ। ਠੀਕ ਹੈ। ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ ਤੇ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊ। ਇਹ ਵੀਡੀਓ ਬਹੁਤ ਛੋਟੀ ਆ, ਪਰ ਉਹਨੂੰ ਬਣਾਉਣ ਦੇ ਵਿੱਚ ਬਹੁਤ ਮਿਹਨਤ ਲੱਗੀ ਆ। ਆ ਇਹ ਜਿਹੜੀ ਫਲਾਂ ਵਾਲੀ ਮਤਲਬ ਰੇਹੜੀ ਆ ਬਾਈ ਦੀ ਹਨਾ, ਤੇ ਇੱਥੇ ਵਾਰ-ਵਾਰ ਕਸਟਮਰ ਆਉਂਦੇ ਰਹਿੰਦੇ ਆ ਤੇ ਬਾਈ ਨੂੰ ਡਿਸਟਰਬੈਂਸ ਵੀ ਹੁੰਦੀ ਸੀਗੀ। ਪਰ ਬਾਈ ਦਾ ਬਹੁਤ ਬਹੁਤ thank you ਵੀਰੇ, ਤੁਸੀਂ ਸਾਨੂੰ ਟਾਈਮ ਦਿੱਤਾ, ਤੇ ਨਹੀਂ ਤਾਂ ਯਾਰ ਬਹੁਤ ਔਖਾ ਵਾ ਨਾ। ਇਹ ਵੀਡੀਓ ਮਤਲਬ ਵੇਖਣ ਨੂੰ ਐਂ ਲੱਗਦੀ ਯਾਰ ਬਸ ਇਹ ਮਿੰਟੋ ਮਿੰਟ ਹੀ ਬਣ ਗਈ ਹੋਊਗੀ, ਪਰ ਇਹ ਬਾਈ ਨੂੰ, ਬਾਈ ਤੂੰ ਆਪ ਹੀ ਦੱਸ ਦੇ ਕਿੰਨੀ ਕੁ ਔਖੀ ਬਣੀ ਆ।
ਬਹੁਤ ਔਖੀ ਆਈ, ਬਹੁਤ ਮਿਹਨਤ ਲੱਗਦੀ।
ਜਦੋਂ ਅਸੀਂ ਸ਼ਾਰਟ ਬਣਾਉਂਦੇ ਸੀ, ਨਾਲ ਹੀ ਕੋਈ ਨਾ ਕੋਈ ਕਸਟਮਰ ਆ ਜਾਂਦਾ ਸੀ। ਬਹੁਤ ਔਖੀ ਬਣਦੀ ਆ, ਪਰ ਤੁਹਾਨੂੰ ਹਸਾਉਣ ਦੇ ਲਈ ਇਹ ਮਿਹਨਤ ਕਰਦੇ ਆ ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਵੀ ਕਰਦੇ, ਸਾਡੀ ਵੀਡੀਓ ਨੂੰ ਸ਼ੇਅਰ ਵੀ ਕਰਦੇ ਆ। ਇਹ ਵੀਡੀਓ ਬਹੁਤ ਛੋਟੀ ਆ, ਪਰ ਤੁਹਾਨੂੰ ਹਸਾਉਣ ਦੇ ਲਈ ਅਸੀਂ ਬਹੁਤ ਮਿਹਨਤ ਕਰਦੇ। ਸਾਡਾ ਪਿੰਡ ਇੱਥੋਂ ਬਈ ਭਿੰਡਰ ਕਲਾਂ ਪਿੰਡ ਆ ਤੇ ਸਾਡਾ ਇੱਥੋਂ ਪਿੰਡ ਹੈਗਾ ਸਤਾਰਾਂ ਅਠਾਰਾਂ ਕਿਲੋਮੀਟਰ, ਤੇ ਸਰ ਇੱਥੇ ਆ ਕੇ ਵੀਡੀਓ ਬਣਾਈ ਨੇ। ਫਲਾਂ ਵਾਲੀਆਂ ਰੇਹੜੀਆਂ ਪਿੰਡਾਂ ਦੇ ਵਿੱਚ ਵੀ ਹੁੰਦੀਆਂ, ਪਰ ਅਸੀਂ ਆਹ ਮਾਹੌਲ ਕ੍ਰੀਏਟ ਕਰਦੇ ਆ। ਇੱਕ ਵਾਰੀ ਲੋਕੇਸ਼ਨ ਜੀ ਦਿਖਾ ਦੇ ਪੂਨੇ ਸਾਰੀ। ਇੱਥੇ ਬਾਈ ਦੀ ਆਹ ਰੇਹੜੀ ਲੱਗੀ ਹੋਈ ਆ ਤੇ ਜਦੋਂ ਵੀ ਤੁਸੀਂ ਆਓ ਮੋਗੇ ਦੇ ਵਿੱਚ ਤੇ ਬਾਈ ਦੇ ਨਾਲ ਜ਼ਰੂਰ ਬਾਈ ਦਾ ਫਰੂਟ ਖਰੀਦ ਕੇ ਲੈ ਕੇ ਜਾਇਓ। ਤੇ ਬਾਈ ਤੇਰਾ ਬਹੁਤ thank you ਯਾਰ, ਤੂੰ ਸਾਨੂੰ ਟਾਈਮ ਦਿੱਤਾ ਵੀਡੀਓ ਬਣਾਉਣ। ਹੋਰ ਵੀਰੇ ਠੀਕ ਠਾਕ? ਆ ਜਾ ਨੂਰ, ਫੋਟੋ ਖਿੱਚ ਕੇ। ਸਾਡੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜਦੋਂ ਤੁਸੀਂ ਕਮੈਂਟ ਕਰਦੇ ਆ, ਸ਼ੇਅਰ ਕਰਦੇ ਆ, ਸਾਨੂੰ ਬਹੁਤ ਹੌਸਲਾ ਮਿਲਦਾ। ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ।
Thank you so much. ਅਸੀਂ ਬਹੁਤ ਮਿਹਨਤ ਨਾਲ ਵੀਡੀਓ ਬਣਾਉਂਦੇ, ਵੀਡੀਓ ਬਹੁਤ ਛੋਟੀ ਹੁੰਦੀ ਆ, ਪਰ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you so much.